ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ। ਉਹ ਕੰਜਰ ਦੇ ਤੁਸੀਂ ਕਰੋ, ਤੁਸੀਂ ਤਾਂ ਘਰੇ ਰਹੋ ਯਾਰ।
ਉਹ ਆਪਾਂ ਯਾਰ ਉੱਥੇ ਨਾਲ ਚੰਗਾ ਹੁੰਦਾ ਤੇ ਉੱਥੇ ਟਰੈਕਟਰ ਖੋਏ ਕਰ ਜੇ ਪੂਰੇ ਚੜ੍ਹ ਤਾਂ ਜਾਵਾਂਗੇ।
ਤੇ ਗਮਦੂਰ ਕੀ ਕਰੂ ਯਾਰ?
ਤੇ ਮੈਂ ਟੋਚਨ ਪਾ ਦੂੰਗਾ, ਟੋਚਨ ਪਾਉਣ ਵਾਲਾ ਬੰਦਾ।
ਉਹ ਜਾ ਝੂਟੇ ਮਾਰੇ ਚੜ ਕੇ ਯਾਰ।
ਝੂਟੇ ਕਾਹਦੇ ਯਾਰ?
ਹੋਰ ਘਰ ਤੂੰ ਆਈ ਯਾਰ।
ਫਿਰ ਇਹਨੂੰ ਘਰੇ ਛੱਡ ਦੇ ਤੂੰ।
ਓਏ ਕੱਲਿਆ ਰਹਿੰਦਾ ਜੀ, ਅਗੇ ਮੈਂ ਟੋਚਨ ਪਾਉਂਗਾ।
ਕਿਉਂ?
ਹੋਰ ਟੋਚਨ ਪਾਉਣਾ ਹੀ ਆ।
ਟੋਚਨ ਤਾਂ ਕੋਈ ਗਿਰੀ ਆਪੇ ਹੀ ਪਾ ਲੂਗਾ ਕੋਈ ਨਾ ਕੋਈ।
ਆਏ ਨਹੀਂ ਕੰਮ ਵਾਲੇ ਕੰਜਰ ਦੇ ਮੇਰੇ ਆਉਂਦੇ ਤੁਸੀਂ ਮਿੱਟੀ ਲੋਟ ਕਰ ਦੋ।
ਟੋਚਨ ਕਰਦਾ ਹੀ ਆ।
ਆ ਕੇ ਕਰ ਤੋਰ ਲਾ ਨਾ ਯਾਰ ਹੁਣ।
ਲੋਟ ਦਾ ਜਾਂਦਾ ਹੋਰ ਕੰਜਰ ਦੇ ਉਹਦਾ ਕਲੀ ਕਹਾਣੀ ਦਾ ਤੇ ਦਿਮਾਗ ਨਹੀਂ ਚਲਾਉਣਾ।
ਆਏ
ਜਵਾਕ ਨਿਕਲੇ ਨਾ ਜਵਾਕ ਬਸ।
ਜਾ ਆਉਣ ਦੇ
ਤੂੰ ਚਲਾਵੇਂਗਾ ਤੂੰ ਸਿਆਣਾ ਬੰਦਾ ਚਲਾਉਣਾ ਤਾਂ ਕਿ ਤੂੰ ਚਲਾਏਂਗਾ?
ਉਹਦਾ ਪਹਿਲਾਂ ਕਿਹੜਾ ਭਰ ਕੇ ਲੈ ਖੁੱਲ ਕੇ ਸੀਗਾ, ਖੁੱਲ ਕੇ ਆ ਗਿਆ ਸੀ।
ਨਾ ਨਾ ਖੁੱਬਣ ਥੋੜੀ ਦਿੰਦਾ ਮੈਂ।
ਮੈਂ
ਆਹੋ ਤੇਰੇ ਡਰਾਈਵਰ ਪੰਜਾਹ ਸਾਲ ਹੋ ਗਏ ਟਰੱਕ ਚਲਾਉਂਦੇ ਨੂੰ। ਵਾਰੀ ਨਾ ਦੋਏ ਗੁੱਟੇ ਦੀ ਬਾਹ ਝੋਟਾ
ਉਹ ਲਵਾਈ ਫੇਰੀ ਐ ਨੇ ਲਵਾਈ।
ਬਾਈ ਬਾਈ ਉਹ ਮੁੰਡੇ ਨੇ ਫੋਨ ਕਰਕੇ ਦਿੱਤਾ, ਕਹਿੰਦਾ ਉਹ ਹੀ ਖੜਾ ਹੈ।
ਨਾ ਨਾ ਤੇ ਹੋਰ ਹੋਰ
ਕਹਿੰਦਾ ਤੇਰਾ ਨਾਮ ਬਾਪੂ ਹੈ।
ਆ ਨੂੰ ਯਾਰ ਬੈਠਾ ਬੈਠਾ ਉਹ
ਟਰੈਕਟਰ ਤਾਂ ਚੰਗਾ ਕਰਾ। ਤੂੰ ਗੱਲ ਕਰ, ਪਚਵੰਜਾ ਲਿਆ ਯਾਰ।
ਅੱਛਾ ਓਏ ਓਏ
ਆਪ ਪਚਵੰਜਾ ਲਿਆ ਯਾਰ। ਉਹ
ਟਾਇਰ ਬੜਾ
ਹਰੇਕ ਹੀ ਤੋਰੀ ਫਿਰਦਾ ਯਾਰ।
ਇੱਧਰ ਵੀਰੇ ਲਾ ਕੇ
ਨਹੀਂ, ਨਾਟ ਕਰਾ ਲਿਆ ਮਾਂਗੇ।
ਨਾਟ ਕਰ ਪਟਰਾਵਾ ਬੋਲ ਇਹ ਕੰਜਰ ਦਾ ਟਾਇਰ
ਤੇਰਾ ਤੇਰਾ ਤਾਂ
ਦੋ ਦਾ ਮੌਕਾ
ਉਹ ਮੈਂ ਤਾਂ ਜਿਵੇਂ ਦੇਣਾ ਲਊ ਯਾਰ।
ਉਹ ਤਾਂ ਯਾਰ ਇਹ ਮਾਰ ਕੋਈ ਮਾਰੇ ਪਾਵਾਂਗੇ।
ਚਲੋ ਆਏ ਆਏ ਨਾ ਬੱਚੇ ਨਾ
ਆਹ ਕਰ
ਹਾਂ, ਬਾਹਰ ਆ ਗਿਆ ਨਾ ਪੰਜਾਬ ਕਰ ਘਰੀ ਕਰ ਲੈਂਦਾ,
ਬੱਚੇ ਨਾ ਥੋੜੀ ਦੂਰ ਆ, ਬੰਦ ਕਰ ਦੇ। ਕਰ ਲੋ ਸਾਫ ਸ਼ੁਕਰ, ਮੈਂ ਖੜਾਉਂਦਾ ਨਹੀਂ। ਹਾਂ
ਹਾਂ, ਆ ਜਾ ਆ ਜਾ, ਪਿਸ਼ਾਬ ਕਰ ਲਈਏ।
ਆ ਫੇਰ ਨਹੀਂ ਖੜਾਉਂਦਾ ਮੈਂ।
ਹਾਂ,
ਘਰੀ ਕਰ ਲੈਂਦਾ, ਇੱਥੇ ਕਰਦਾ ਆ ਕੇ।
ਘਰੇ ਹੁਣ ਕਿੰਨੀ ਵਾਰ ਤਾਂ ਆ ਗਏ ਯਾਰ।
ਕਿੰਨੀ ਬਾਟ ਆ ਗਏ ਨਾਲੇ ਹੋਰ।
ਆ ਜਰਦੇ ਜੱਫੇ ਲਾ ਲਓ ਓਏ,
ਹੋਰ ਜਰਦਾ ਜੁਰਦਾ ਲਾ ਲਿਓ ਨਾ, ਬੀੜੀ ਬੱਤੀ ਪੀ ਲਿਓ।
ਬੀੜੀ ਬੱਤੀ ਪੀ ਲੋ। ਬਾਟ ਖਾਸੀ ਪਈ ਨਹੀਂ ਮੰਨੋ ਬੰਦੀ
ਦੋ ਕੋ ਬਾਟਾਂ ਹੀ ਮਾਰੀ ਜਾਂਦਾ ਯਾਰ। ਕਰ ਲੈ ਗੁਰੀ ਤੂੰ ਵੀ, ਫਿਰ ਬਾਹਰ ਕੀ ਖੜਾ ਰਹੇਗਾ ਯਾਰ? ਉਹ ਗੋਂਦੂਰ
ਹਾਂ,
ਆਉਂਦਾ ਹੀ ਨਹੀਂ ਕਰੂ ਭਾਈ ਦੀ
ਕਰ
ਬਸ ਆਉਂਦੇ ਹੀ
ਫੁੱਦੀ, ਜੇ
ਲੈ, ਕਰ ਲੈ ਯਾਰ।
ਨਹੀਂਗਾ, ਆਉਂਦੇ ਹੀ ਤਾਂ ਹੀ ਚੜਾਤਾ ਭੁੱਕੀ ਨੇ ਭੈਣ ਚੋਦ ਦਾ।
ਉਤਰੂ ਫੇਰ ਹੀ ਕਰੂ। ਅੰਦਰ ਮੱਚਿਆ ਪਿਆ
ਕਾਸੇ
ਉਹ ਨਸ਼ੇ ਨੇ ਤਾਂ ਹੀ ਚੜਾਤਾ, ਪਿਸ਼ਾਬ ਹੀ ਨਹੀਂ ਆਉਂਦਾ।
ਨਸ਼ੇ ਨਹੀਂ ਅੰਦਰ ਫੂਕਦਾ ਪਿਸ਼ਾਬ ਭਾਈ ਦੀ ਫੁੱਦੀ ਆਊ, ਪਿਸ਼ਾਬ ਕਿੱਥੋਂ ਆਈ?
ਘੱਟ ਖਾ ਲੈਂਦੇ, ਗਲ ਲੈਂਦੇ।
ਉਹ ਉਦੋਂ ਪਤਾ ਤਾਂ ਨਹੀਂ ਲੱਗਦਾ, ਉਹ ਵੱਡਾ ਕਾਰਡ ਵੱਜ ਗਿਆ ਭੈਣ ਚੋਦ ਦਾ, ਅੱਜ ਜੀ ਨਹੀਂ ਕਰਦਾ ਪਿਸ਼ਾਬ ਕਰਨ ਨੂੰ।
ਪਿਸ਼ਾਬ ਨਹੀਂ ਆਉਂਦਾ ਪਿਸ਼ਾਬ ਹੈ।
ਪਾਪਾ ਮੈਂ ਤੋਰੂ ਯਾਰ, ਮੈਂ ਤੋਰੂ।
ਉਹ ਨਹੀਂ ਯਾਰ, ਮਸ਼ੀਨਰੀ ਵਾਲੀ ਆ।
ਉਹ ਕੁਛ ਨੀ, ਤੂੰ ਪਾਸੇ ਤੇ ਬੈਠ ਯਾਰ। ਉਹ ਮੈਂ ਤੋਰੂ ਯਾਰ, ਮੈਂ ਤਾਂ ਕਹਿੰਦਾ
ਉਹ ਆ ਜਾਂਦੀ ਹੈ, ਕੋਈ ਵਗ ਜਾਂਦੀ ਹੈ, ਤੂੰ ਨਾ ਪਾਲੇ ਚਲਾ ਟਰੈਕਟਰ।
ਉਹ ਯਾਰ ਹਟਦਾ ਨਹੀਂ ਹੈਗਾ
ਉਹ ਤਾਏ ਨੂੰ ਚਲਾਉਂਦੇ ਇਹਨੂੰ ਬਹੁਤ ਚਿਰ ਹੋ ਗਿਆ, ਪੁਰਾਣਾ ਡਰਾਈਵਰ ਆ ਇਹ।
ਇਹ ਯਾਰ, ਹਟਦਾ ਨਹੀਂ ਜਵਾਕ ਜਿਹਾ ਪੰਗੇ ਲੈਣੋਂ।
ਜਵਾਕ ਆ, ਇਹਨੂੰ ਇਹਨੂੰ ਨੇੜੇ ਨਾ ਲੱਗਣ ਦਿਆ ਕਰ ਟਰੈਕਟਰ ਦੀ, ਮਸ਼ੀਨਰੀ ਬਹੁਤ ਜ਼ਿਆਦੀ ਆ।
ਲੈ ਬੈਠੋ।
ਭਰਿਆ ਨਾ ਤੋਰੀ ਫਿਰ, ਭਰਿਆ ਮੈਂ ਆ ਖਾਲੀ ਤੋਰ ਲਾ।
ਭਰਿਆ ਭਰਿਆ ਨਹੀਂ ਤੋਰਦਾ ਮੈਂ ਖਾਲੀ।
ਚੱਲ ਤੋਰ।
ਹਾਂ, ਸਿੱਖਣ ਨਾ ਦਿਓ ਕੰਜੇ ਤੋਂ ਸਾਰੀ ਉਮਰ ਮੈਨੂੰ।
ਅਰੇ ਸਿੱਖ ਕੇ ਤੂੰ ਕੀ ਕਰਨਾ ਜਦੋਂ ਮੈਂ ਹੀ ਹਾਂ,
ਉਹ ਸਿੱਖਣ ਨੂੰ ਤਾਂ ਕੋਈ ਨਹੀਂ।
ਹਾਂ ਹਾਂ
ਹਾਂ,
ਮੈਂ ਹੈਗਾ, ਤੂੰ ਸਿੱਖ ਕੇ ਕਰਨਾ। ਟਕਿਆ ਨਾਲ ਚੱਲੀ ਮਾੜਾ ਜਿਹਾ,
ਕਈ ਨਾਲ ਚੱਲੀ ਮਾੜਾ ਜਿਹਾ
ਨਾਲੇ ਅਸੀਂ ਜਾਂਦਾ ਜੇ ਆਪਾਂ ਨਾਲ ਗਿਆ।
ਲਾ ਲਓ, ਲਾ ਲਓ ਫਿਰ।
ਹਾਂ ਤੋਰ ਹੌਲੀ ਹੌਲੀ। ਹਾਏ ਹਾਏ ਤੋਰੇ ਵਾਲੀ ਟਕਾਈ ਨਾਲ ਲਾ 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 ਨਹੀਂ ਜਾਣਾ।
ਹਾਂ, ਮੈਂ ਤਾਂ ਲੱਭਣਾ ਹੀ
ਨਹੀਂ ਕਰਨਾ ਤੇ ਬੜਾ ਲਾਉਂਦੀ ਆ ਮੁੰਡੇ। ਆਏ ਕਰ ਓਏ, ਤੇਲ ਪਵਾ ਲਾ ਕੇ
ਹਾਂ
ਤੇਰੇ ਪਵਾਲਾ ਯਾਰ, ਕੀ ਬਾਰੀ ਬਾਰੀ
ਨਾ ਉੱਥੇ ਪਾ ਲਿਆ ਆਪਣੇ ਵਾਲੇ ਚੋਂ ਯਾਰ।
ਉਹ ਤਾਂ ਮੈਂ ਤਾਂ ਬੰਦਾ ਖਾਲੀ ਖਾਲੀ ਆ ਜਾਂਦਾ ਹੀ ਆ।
ਖਾਲੀ ਆ ਉਹ।
ਆਏ ਕਰ ਓਏ, ਪੰਜ ਪੰਜ ਦਾ ਪਵਾ ਲਾ।
ਉਹ ਹਜ਼ਾਰ ਦਾ ਕਰਾ ਲਾ, ਹਜ਼ਾਰ ਦਾ ਕਰਾ ਹੈ ਨਹੀਂ
ਮੈਂ ਤਾਂ ਕਹਿੰਦਾ ਮਿੰਟ ਕੇ ਪੰਜ ਦਾ
ਫਿਰ ਘੱਟ ਕਰਾ ਹੁਣ ਦੇ
ਪੰਜ ਦਾ
ਪੰਜ ਵਾਲੇ ਗਲਤ ਥੋੜੀ ਆ।
ਪੰਜ ਲਾ ਕੇ ਬੰਦ ਕਰਕੇ ਫੇਰ ਉਹ ਚੱਲ ਬੰਦ ਆਇਆ ਫਿਰ ਤੈਨੂੰ ਅਕਲ
ਇਹਨੂੰ ਚਲਾਉਣ ਦਾ ਪਤਾ ਹੀ ਨਹੀਂ ਤਾਂ ਯਾਰ, ਇਹ ਟਰੈਕਟਰ ਕਿਹੜਾ ਚਲਾਉਣ ਦਾ ਪਤਾ ਹੀ
ਓਏ ਸਾਹਿਬ
ਕਿੰਨੇ ਦਾ ਪਾਉਣਾ ਫਿਰ?
ਕੋਈ ਨਹੀਂ।
ਤਿੰਨ ਸੈਰਾ ਤਿੰਨ ਸੈਰਾ
ਤਿੰਨ ਸੌ ਦਾ ਪਾ ਦੇ ਬਾਈ, ਖੁੱਲੇ ਦਿੰਦਾ ਵਾ ਮੇਰਾ ਬਾਪੂ।
ਆ ਖੁੱਲੇ ਦਾ ਭੈਣ ਦਾ ਪੁੱਤ
ਹਾਂ, ਤਿੰਨ ਸੌ ਦਾ ਤੇਲ ਪਵਾਉਂਦਾ ਜਿਹੜਾ।
ਐ ਕੀ ਕਰਤਾ ਓਏ।
ਅਠਾਸੀ ਰੁਪਏ ਆ, ਅਠਾਸੀ ਰੁਪਏ ਬਾਈ।
ਬਾਰਾਂ ਘੱਟ ਸੌ ਹੀ ਹੋ ਗਿਆ।
ਬਾਰਾਂ ਘੱਟ ਸੌ।
ਹਾਂ
ਅੱਛਾ,
ਇੰਨੇ ਰੁਪਏ ਦੇਖਣ ਨੂੰ ਟੈਂਕੀ ਭਰਾਉਣਾ ਤੂੰ?
ਤਿੰਨ ਲੀਟਰ ਤੇ ਤੀਆ ਅੱਠ ਪਾਉਂਡ ਆ ਗਿਆ।
ਤਿੰਨ ਲੀਟਰ ਪੈ ਗਿਆ, ਹੋਰ ਕੀ।
ਆਜੂ ਕਿਹੜਾ ਓਏ?
ਆਜੂ ਆਜੂ ਆਜੂ,
ਇੱਕ ਦੋ ਤਿੰਨ ਹੋ ਗਿਆ।
ਦੇ ਦੀ ਕਿਤੇ ਪੰਜ ਪੰਜ ਸੌ ਦੇ ਨਾ ਦੇ ਦੀ। ਹੋ ਗਿਆ ਹੋ ਗਿਆ, ਲਓ।
ਹੋਇਆ ਤਾਂ ਕਿੱਥੇ ਤੜਕੇ ਦੇ ਖਾਈ ਜਾਂਦੇ, ਐ ਕਿਵੇਂ ਹੋ ਜੂ?
ਤੇਰੀ ਵੀ ਇੱਥੇ ਆ ਗਈ, ਤੇਰੀ ਵੀ ਤਿਆਰੀ ਕੀ ਕਰਨਾ ਲਾ ਕੇ ਇੱਥੇ ਹਾਂ।
ਅਗੇ ਹੋ ਗਿਆ, ਐ ਕਿਵੇਂ ਹੋ ਜੂ ਭਲਾ? ਚੱਲ ਆਇਆ ਬੜੇ ਯਾਰ
ਉਹ ਇੰਨਾ ਨਹੀਂ ਪੈਂਦਾ ਟਰਾਲੀ ਚ।
ਇਹ ਠੋਕੇ ਜੇ ਕੱਢ ਲਿਆ ਕੰਜਰ ਦੇ ਨੇ
ਆ ਕੇ ਕੱਢ ਲਿਆ,
ਇਹ ਹੋਰ
ਕਿਵੇਂ
ਆ ਕੇ ਕੱਢ ਲਿਆ ਫਿਰ ਕੀ ਆ ਜੂ?
ਤੂੰ ਯਾਰ ਐ ਝੇੜਾ ਕਿਉਂ ਕਰਦਾ ਯਾਰ?
ਠੋਕ ਕੇ ਠੋਕੇ ਠੋਕ ਕੇ ਕੱਢ ਲਿਆ ਕੰਜਰ।
ਮਾੜਾ ਜਿਹਾ ਗਲੇਰੀ ਆ
ਹੋਰ ਹੋਰ ਕੀ
ਨਿਕਲਿਆ ਬਾਦ ਆ।
ਇੱਥੇ ਲਗਾ ਕੇ ਆਉਣ ਦੀ ਕਿਉਂ?
ਆਹ ਤੇ ਕਿਤੇ ਨਾ ਫਿਰਦੀ ਨਹੀਂ
ਬਣਾ ਗਏ ਨਹੀਂ ਆ
ਕਿਹੜਾ ਪਿੰਡ ਆ ਰਿਹਾ ਉਹ?
ਪਿੰਡ ਦਾ ਹੁਣ ਪਤਾ ਨਹੀਂ, ਨਾਲ ਗੁਆਂਢੀ ਪਿੰਡ ਹੈ ਯਾਰ।
ਬਾਹਰ ਹਜੇ ਤੱਕ ਕਿੱਥੇ ਹੈ? ਬਾਹਰ ਨਹੀਂ ਸੁਣੀ ਹੈ ਮਛਲੀ।
ਇਹ
ਚੱਲ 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 ਬਾਹਰ। ਉਹ ਰੋਕ ਜਾਣਾ ਛੱਲੋ ਮੱਛਾ ਉਹ ਸ਼ਾਇਦ ਤੇ ਲਾ ਯਾਰ
ਕੀ ਹੋ ਗਿਆ? ਕੀ ਹੋ ਗਿਆ ਯਾਰ? ਦੱਸ ਤਾਂ ਦੇ,
ਬੱਖੀਆਂ ਛਾਂਗ ਤੀਆਂ ਕਿਤੇ ਟਰਾਲੀ ਦਾ ਕਿਹੜਾ ਝੋਟਾ
ਦੱਸ ਦੇ ਤੈਨੂੰ ਤੂੰ ਸ਼ਾਇਦ ਤੇ ਲਾ ਕੱਲੀ ਲੈਣਾ ਨਹੀਂ ਦੇਣਾ ਨਹੀਂ ਕਾ ਕਰ ਮਾੜਾ ਯਾਰ ਉਹ ਕਹਿੰਦੇ ਨਹੀਂ।
ਦੱਸ ਤਾਂ ਦੇ ਕੀ ਹੋ ਗਿਆ?
ਉਹ ਚੱਲ ਤੂੰ ਸ਼ਾਇਦ ਤੇ ਬੰਦ ਕਰ,
ਲੈ ਹਾਂ,
ਮੈਂ ਚੋਦੀਆਂ ਨਾਲਾਂ ਇਕੱਠੀਆਂ ਕਰਤੀਆਂ,
ਬੰਦ ਕਰ ਲੈ ਯਾਰ।
ਨਾਲਾਂ ਇਕੱਠੀਆਂ ਕਰਤੀਆਂ
ਬੱਖੀਆਂ ਇਕੱਠੀਆਂ ਕਰਦੇ ਭੈਣ ਚੋਦ ਅਕਲ ਹੈ ਤੇ ਨਾ ਉਤਰਾ ਤੋਂ ਇੱਥੇ ਟਰਾਲੀ ਜਾਂਦੇ
ਕੀ ਕਰਦੇ ਹੋ?
ਟਰਾਲੀ ਚ ਜਾਂਦੇ ਆ ਭੈਣ ਦੀ
ਭੈਣ ਦਾ ਫੁੱਦਾ ਜਾਂ ਤੋਂ
ਤੇ ਫਿਰ ਇਹ ਗੱਲ ਤਾਂ ਟਰੈਕਟਰ ਚੱਲਦੇ ਚ ਵੀ ਦੱਸ ਦਿੰਦੇ।
ਫੂਦਾ ਯਾਰ।
ਲੌੜਾ ਦੱਸ ਤੂੰ ਸੁਣਦਾ ਨਹੀਂ ਯਾਰ। ਬੱਖੀਆਂ ਛਾਂਗ ਤੇ ਕੁੱਖੜੀਆਂ ਹੀ ਮਰੀਆਂ ਅਕਲ ਨਹੀਂ ਲੈਣਾ ਨਹੀਂ ਦੇਣਾ ਨਹੀਂ ਭੌਂਕਦਾ ਫਿਰਦਾ ਚਲਾਈ ਚੱਲੇ ਤੇ ਟਰਾਲੀ ਭੈਣ ਚੋਦ ਦਾ ਸਾਰਾ ਢਿੱਡ ਉਛਲੀ ਜਾਂਦਾ ਯਾਰ।
ਵਗ ਜੋ ਯਾਰ, ਇਹ ਟਰਾਲੀ 'ਚ ਤਾਂ ਵੱਧ ਵੜਕੋਗੇ।
ਚੱਲ ਗੰਜੂ
ਫਿਰ ਨਾ ਆਉਂਦੇ
ਹੋਰ ਕੀ ਆ ਯਾਰ,
ਚੱਲ।
ਨਾਲ ਮੈਂ ਕੱਲੀ ਲਿਆ ਆਉਂਦਾ।
ਭੈਣ ਚੋਦ
ਆਈ ਨਾ ਕੌਡੀ ਪਾਤੀ ਕਾ ਚੱਕਰ ਆਈ ਜਨੇ
ਜੇ ਚਿੱਤੜਾ ਭੈਣ ਚੋਦ ਚਿੱਤੜੇ ਤੇ ਫੁੰਸੀਆਂ ਕਰਤੀਆਂ ਹੈ।
ਆ ਕੌਡੀ ਪਾਤੀ ਨਾਲੇ ਹੋਰ।
ਜਾਣਦਾ ਨਹੀਂ ਕਰਦਾ ਨਹੀਂ ਚਲਾਉਣ ਮਰ
ਚਲਾਉਣ ਨਹੀਂ ਜਾਣਦਾ ਕਿਤੇ, ਕਰਿਆ ਨਹੀਂ, ਚਲਾਇਆ ਨਹੀਂ ਕਿਤੇ, ਕਰਿਆ
ਅਗਲਾ ਕਿਹੜਾ ਆਪ ਹੀ ਲੈ ਜੀ, ਫਿਰ ਮੈਂ ਤਾਂ ਲੈ ਕੇ ਨਹੀਂ ਆਂਦਾ।
ਆਪ ਹੀ ਲਿਆਵਾਂਗੇ
ਨਹੀਂਗਾ।
ਹਾਂ,
ਟਰਾਲੀ। ਹੌਲੀ ਚੱਲੀ ਖੜ ਜਾ ਸੀ ਚੜ੍ਹ ਕੇ ਕਰਾਂ ਕਿਤੇ ਪਹਿਲਾਂ ਸਟਾਰਟ ਕਰ ਲਿਆ।
ਚੜ ਜਾ ਚੜ ਜਾ।
ਰਾ ਰਾ
ਦੇਖਦੇ ਕਿਤੇ
ਓਏ ਊਂ ਹੱਥ ਪਾ ਕੇ ਖੜ
ਖੋ ਜਾ ਖੋ ਜਾ ਓਏ
ਸਿਆਲ ਦਾ ਮਹੀਨਾ ਤੇ।
ਜਾ ਫਿਰ।
ਚੋਰੀ ਨਾ ਖੋ ਜਾ ਯਾਰ।
ਕੀ ਕਰਦਾ ਹੈ?
ਓਏ ਅਸੀਂ ਆਪ ਦਾ ਆਪ ਦੇ ਹਿਸਾਬ ਨਾਲ ਖੜਾਂਗੇ ਯਾਰ। ਮਰੀ ਜਨਾ ਅਕਲ ਨਹੀਂ ਲੈਣਾ ਨਹੀਂ ਦੇਣਾ ਨਹੀਂ ਦਬੱਲੀ ਜਾਂਦਾ ਕੀ ਚੋਰ ਦੇ ਨੂੰ ਕਈ ਵਾਰੀ ਕਹਤਾ ਹੌਲੀ ਚੱਲਾ ਫੜਦਾ ਕੰਜੂਰ ਡਿੱਗ ਪਾਂਗੇ।
ਅੱਛਾ, ਊਂ ਤਾਂ ਇੱਥੋਂ ਖੜੀ ਨਹੀਂ
ਹੋਰ
ਚੱਲ ਹੌਲੀ ਹੌਲੀ ਚੱਲੀ
ਜਾਂਦਾ। ਚੰਗਾ।
ਹੌਲੀ ਹੌਲੀ ਚੱਲੀ ਹਿਸਾਬ ਨਾਲ।
ਕੰਜਰ ਦੇ ਇੱਥੋਂ ਬੱਖੀਆਂ ਇਕੱਠੀਆਂ ਕਰਤੀਆਂ।
ਅੱਗੇ ਬੱਖੀਆਂ ਕਰਦੀਆਂ ਚਿੱਤੜਿਆਂ ਤੇ ਫੁੰਸੀਆਂ ਕਰਤੀਆਂ ਭੈਣ ਦੀ ਬੁਰੇ ਝੋਲਾ ਸੁਣਾਉਂਦਾ ਦਾ।
ਓ ਯਾਰ ਹੈ ਨਹੀਂ ਅਕਲ ਓਏ। ਚੱਲ ਚਕਾਈ ਨਾਲ
ਇੱਥੇ ਸੌਖੇ ਨਾ।
ਹੋਰ ਸੌਖੇ ਆ, ਇੱਥੇ ਖੜੇ ਆ।
ਹੈ ਨਹੀਂ ਅਕਲ ਓਏ।
ਅਕਲ ਆਈ ਨਹੀਂ, ਅਕਲ ਹੁੰਦੀ ਤਾਂ ਫਿਰ।
ਨਹੀਂ ਮੈਂ ਫੜਾਉਣਾ ਨਹੀਂ ਤੋੜ ਤੇ। ਹੋਰ ਭਾਈ ਇਹਦਾ ਮੈਂਬਰ ਸੀ ਆਪਣਾ ਬੰਦਾ ਠੀਕ।
ਹਾਂ, ਠੀਕ ਹੈ ਤਾਂ ਬੰਦਾ।
ਇਹ ਕਿਹੜਾ ਦੀ ਆਪਾਂ ਓਏ?
ਇਹ ਪ੍ਰਧਾਨ ਆ ਯੂਨੀਅਨ ਦਾ।
ਦੁਨੀਆ ਦਾ?
ਆਹੋ।
ਹਾਂ, ਤੈਨੂੰ ਤਾਂ ਇੱਥੇ ਝੰਡਾ ਲਾ ਛੱਡਿਆ।
ਕਿਹੜੇ ਪਿੰਡੋਂ ਆ?
ਹਾਂ, ਇਹ ਆਪਣੇ ਪਿੰਡੋਂ ਹੀ ਆ।
ਕਿਹੜੇ ਪਿੰਡੋਂ ਆ? ਹਾਂ ਹਾਂ, ਆਪਣੇ ਪਿੰਡੋਂ ਤਾਂ ਮੈਂ ਦੇਖਿਆ ਤਾਂ ਹੈ ਨਹੀਂ ਯਾਰ।
ਤੂੰ ਲੌੜਾ ਫੜਦਾ, ਤੂੰ ਨਿਗਾਹ ਰੱਖ ਯਾਰ।
ਤੂੰ ਸਿੱਧੀ ਨਿਗਾਹ ਰੱਖ, ਕਿਤੇ ਡੇਗ ਨਾ ਦੇਈ ਥੱਲੇ।
ਹੋਰ ਵੱਡਾ ਟਰੈਕਟਰ ਚੱਲਦਾ ਨਹੀਂ ਉਦੋਂ।
ਹਾਂ, ਜਾਏ ਹੁਣ ਜਦ ਇਹ ਤਾਂ ਆਸ਼ੇ ਵਾਲਾ ਹੀ ਹੈ, ਇਹ ਵੱਡੇ ਟਰੈਕਟਰ ਵਾਲਾ ਨਹੀਂ ਹੈਗਾ।
ਆਛੇ ਵਾਲੇ ਆ ਹੈ ਨਹੀਂ। ਹਜੇ ਕਿ ਮੈਨੂੰ ਨਵਾਂ ਲੈ ਦੇ ਪਟਵਾਉਣਾ ਤੈਥੋਂ।
ਆਹੋ,
ਤੂੰ ਤਾਂ ਪੁਲਿਸ ਵਾਲਾ ਮਸ਼ੀਨਰੀ ਉਖਲੀਆਂ ਚ ਮਾਰੀ ਜਾਂਦਾ ਮਹਿੰਗੇ ਭਾਅ ਦੀ।
ਤੇ ਹੋਰ ਮਹਿੰਗੇ ਭਾਅ ਦੀ।
ਰੇਸ਼ ਰੇਸ਼ ਲੈ, ਇੰਨੀ ਰੇਸ਼ ਕਿੰਨੇ ਹੁੰਦੀ ਆ ਭਲਾ?
ਆਰੇ ਤੇਰੇ ਤੇਰੇ ਕਿਤੇ ਹਰ ਹਰ ਕਰਦਾ ਤੁਰਿਆ ਫਿਰਦਾ।
ਮਿੱਟੀ ਲਾਉਂਦੀ ਅਗਲੀ ਅੱਧੀ ਇੱਕ ਕਰਾ ਮਿੱਟੀ ਦਾ ਵਿਕ ਗਿਆ।
ਠੀਕ ਹੈ, ਹੋਰ
ਕੁੜੀ ਚੋਦਾ ਚੰਗੂ ਤਾਂ ਲਿਫਟ ਚੱਕ ਕੇ ਨਹੀਂ ਐ ਨਹੀਂ ਓਏ।
ਚੱਕਦੇ
ਪਹਿਲਾਂ ਲਿਆਂਦੇ ਗਮਨੂਰ ਟੱਕਾ ਨਾਲ ਮਿੱਟੀ ਬਾਈ ਆ।
ਚੱਕਾ ਨਾਲ ਹੋਰ
ਹੁਣ ਕਿੱਥੇ ਜਾਂਦੀ ਆ ਯਾਰ? ਹੁਣ ਤਾਂ ਇੱਥੇ ਨਹੀਂ ਔਖਾ ਹੋ ਰਿਹਾ ਇਹਨੂੰ।
ਹੋਰ ਕਿੱਥੇ, ਹੋਰ ਝਿਰੀ ਤੋਂ ਭਰਨੀ ਔਖੀ ਹੋ ਰਹੀ ਹੈ।
ਹਾਂ, ਮਾੜਾ ਟਰੈਕਟਰ ਸੀਖ ਪਾਲ ਖੜਾ ਹੋ ਜਾਂਦਾ ਉੱਥੇ।
ਹਾਂ ਹਾਂ, ਬਾਕੀ ਕੁਝ ਖਾਂਦਾ ਨਹੀਂ ਪੀਂਦਾ ਨਹੀਂ ਕੰਜਰ ਦਾ ਇਹ ਹੈ।
ਹੁਣ ਤਾਂ ਠੀਕ ਆ, ਬੁੜਕਦੇ ਤਾਂ ਨਹੀਂ।
ਆਹੋ, ਐ ਚੱਲ ਟਕਾਈ ਨਾਲ
ਉਹ ਕੁਝ ਖਾ ਪੀ ਲਾ ਕੰਜਰ ਦਾ, ਤੂੰ ਹੀ ਵਿੱਚ ਮਾਰਦਾ ਤੁਰਿਆ ਫਿਰਦਾਗਾ।
ਆਖਾ ਹੀ ਤੜਕੇ ਚਮਚਾ ਭੁੱਖੀ ਆ ਖਾ ਲਾ।
ਆਹੋ, ਇਹ
ਔਖੀ ਬਹੁਤ ਆ ਮਸ਼ੀਨਰੀ ਚਲਾਉਣੀ, ਬਾਹਾਂ ਲੈ ਲੈਂਦੀ ਆ।
ਤੇ ਹੋਰ ਮਸ਼ੀਨਰੀ ਚ ਤੇ ਹੋਰ
ਮੈਨੂੰ ਇਹ ਕਹਿੰਦਾ ਕਿ ਬਾਪੂ ਤੂੰ ਕੀ ਕਰਨਾ, ਕੱਲਾ ਟਰੈਕਟਰ ਹੀ ਚੱਲ ਜਾਂਦਾ।
ਟਰੈਕਟਰ ਐਵੇਂ ਚੱਲ ਜਾਂਦਾ, ਬਾਹਾਂ ਐ ਲੈ ਲੈਂਦਾ, ਡੋਲੇ ਡੋਲੇ ਲੋਕਾਂ ਲਾ ਦਿੰਦਾ,
ਹਾਂ, ਮਾਰੀ ਜਾਂਦੇ ਕੰਜਰ ਨੇ ਇੱਕ ਗੇੜੇ ਚ ਬੁਰਾ ਹਾਲ ਕਰਤਾ।
ਬੁਰਾ ਹਾਲ ਕਰਤਾ।
ਆਪਾਂ ਕੱਲ ਦੇ ਲਈ ਜਾਂਦੇ ਆ।
ਤੇ ਹੋਰ ਲਈ ਜਾਂਦੇ ਕੱਲ ਦੇ, ਤਾਂ ਚਲਾਉਣ ਦੀ ਅਕਲ ਨਹੀਂ ਹੈਗੀ ਕੰਜਰ ਦੇ ਨੂੰ ਕਿਤੇ। ਐਵੇਂ ਫੜ ਲਿਆ, ਮੈਂ ਚਲਾਉਣਾ ਬਾਪੂ, ਮੈਂ ਚਲਾਉਣਾ ਹੈ।
ਹਾਂ,
ਚਲਾਉਣ ਦਾ ਚਲਾਉਣ ਦਾ ਪਤਾ ਹੈ ਹੀ ਨਹੀਂਗਾ।
ਦੇਖ ਲਓ ਭੈਣ ਚੋਦ ਕਿੱਥੇ ਝਿਰੀ ਪਈ ਆ ਯਾਰ।
ਹੋਰ ਕੀ ਹੈ?
ਆਹ ਦੇਖ ਲੈ ਗੰਦੂਰ ਟਿੱਬੇ ਨੇ, ਤੂੰ ਤਾਂ ਖਨੀ ਦੇਖੇ ਤੇ ਵਿਹਲੇ ਪਏ ਨੇ ਵਾਹਣ।
ਹਾਂ, ਅੱਛਾ
ਤੇ ਹੁਣ ਦੇਖ ਲੈ ਪਾਣੀ ਆ ਗਿਆ, ਸਾਰੇ ਕਣਕਾਂ ਕੁਣਕਾਂ ਸਾਰਾ ਵਾਹਣ ਚੱਲ ਪਿਆ।
ਅੱਛਾ, ਸਾਰਾ ਚੱਲ ਪਿਆ ਬਾਣ।
ਹੋਰ ਪਹਿਲਾਂ ਬਰਾਨੀ ਪਿਆ ਸੀ।
ਅੱਛਾ,
ਆ ਚਾਰ ਪੰਜ ਛੇ ਕਿੱਲਾ ਲੈ ਕੇ ਚਲੇ ਲਾਈਟ ਜੀ ਵਾਲੇ, ਇਹਨਾਂ ਨੇ ਲੈ ਲਿਆ।
ਹਾਂ, ਇਹਨਾਂ ਨੇ ਲੈ ਲਿਆ। ਅੱਛਾ
ਤੇ ਪਤਾ ਨਹੀਂ ਕਾ ਸਾਲਾਂ ਸੌ ਸਾਲਾਂ ਲਿਖਿਆ, ਹੁਣ ਤਾਂ ਮੁਸ਼ਕਲ ਮੁੜੇ
ਅੱਛਾ, ਹੁਣ ਨਹੀਂ ਕਿਆ ਆਇਆ, ਹੁਣ ਨਹੀਂ ਮਿਲਦੀ ਕਿਤੇ।
ਗਿਆ ਆਇਆ ਕੰਮ। ਉਹਨਾਂ ਲੋਕਾਂ ਨੇ ਲਾਲਚ ਚ ਦੇਤੀ ਕਿ ਠੇਕਾ ਵਾਲਾ
ਹਾਂ, ਇੱਥੇ ਆਪਾਂ ਨੂੰ ਮਿਲਦੀ ਆ ਢਾਈ ਕੁ ਕਿੱਲੇ।
ਇੱਥੇ,
ਹਾਂ, ਉਰਲੇ ਪਾਸੇ ਸੋਲਰਾ ਬਰਾੜ ਦਾ ਉਰਲੇ ਪਾਸੇ ਪਈ ਆ।
ਫਿਰ ਉਹ ਜੇ ਲੈ ਲਈਏ
ਕੋਈ ਜ਼ਿਮੀਂਦਾਰ ਹੈਗਾ ਉਧਰ ਦਾ ਦੂਰ ਦਾ, ਤੇ ਉਹ ਦਿੰਦਾ ਠੇਕੇ ਤੇ ਹੈ, ਠੇਕੇ ਤੇ ਦਿੰਦਾ, ਮੈਂ ਨਹੀਂ ਦਿੰਦਾ।
ਵਾਹਣ ਤਾਂ ਕੀ। ਅੱਛਾ, ਠੇਕੇ ਤੇ ਬਾਏ ਨਹੀਂ ਦਿੰਦਾ ਆਪਣਾ ਠੇਕੇ ਦਾ ਕੀ ਮਟ ਕੀ ਕਰਾਂਗੇ ਯਾਰ।
ਮੈਂ ਤਾਂ ਆਖਿਆ ਸੀ, ਮੈਂ ਤਾਂ ਤਾਏ ਨੂੰ ਪਾ ਦਿੰਦੇ ਆ ਦੱਸ ਜੇ ਮਿਲ ਜੇ ਤਾਂ ਦੇ ਦੇਣ ਨੂੰ ਤਿਆਰ ਆ ਹੂੰ।
ਅੱਛਾ, ਪਾਣੀ ਪੂਣੀ ਹੈ ਲਾਗੂ?
ਹਾਂ, ਪਾਣੀ ਹੈਗਾ ਲਾਗੂ, ਉੱਚਾ ਉੱਚਾ ਨੀਵਾਂ ਜਿਹਾ ਹੈਗਾ, ਕਰਾਹਾ ਪਰਵਾ ਲਾਂਗੇ।
ਦੇਖ ਲਾਂਗੇ ਫਿਰ ਕੀ ਬਣ ਲਾ ਲਾਂਗੇ ਢੋਲ ਚੇਲ ਦਾ ਹੀ ਆ।
ਹੋਰ
ਆ ਟੋਏ ਜੇ ਕਾਹਦੇ ਪੱਟਿਆ ਜੇ
ਪਤਾ ਨਹੀਂ ਕਿਹਨੇ ਪੱਟਿਆ,
ਇਹਨਾਂ ਦੀ
ਟੋਬਾ ਟੋਬਾ ਟੂਬਾ ਹੋਊਗਾ ਇੱਥੇ, ਪੱਟੀ ਵੀ ਜਾਂਦੇ ਨੇ ਇਹਦਾ।
ਟੋਪਾ ਦਾ ਕਿਹੜਾ ਇਹ ਟੋਪੇ ਦਾ ਕੀ ਕੰਮ ਆ?
ਨਾ ਮੱਛੀ ਹੈ ਤਾਂ ਮੱਛੀਆਂ ਪਲਾਟ ਆ।
ਮੱਛੀ ਵਾਲਾ?
ਹਾਂ, ਮੱਛੀ ਵਾਲਾ, ਮੱਛੀ ਵਾਲਾ ਟੋਆ, ਮੱਛੀ ਵਾਲਾ ਟੋਆ ਹੈਗਾ।
ਅੱਛਾ ਅੱਛਾ, ਮੱਛੀ, ਠੀਕ ਆ ਠੀਕ ਆ ਠੀਕ ਆ। ਇਹ ਤਾਂ ਫਿਰ ਗਾਂਹ ਵੇਚਦੇ ਹੋਣਗੇ ਹੈਂ।
ਇਹ ਤਾਂ ਹੋਰ ਮੱਛੀਆਂ ਫੜ ਫੜ ਕੇ ਵੇਚਦੇ ਨੇ।
ਚਲੋ ਵਧੀਆ ਭਾਈ, ਆਦਾ ਕਾਰੋਬਾਰ ਕਰਿਆ।
ਹਾਂ, ਕੁਛ ਨਾ ਕੁਛ ਤਾਂ ਕਰਦੇ ਹੀ ਨੇ ਕੰਜਰ ਦੇ।
ਹਾਂ, ਇੱਕ ਮੈਂ ਤੈਨੂੰ ਹੋਰ ਦੱਸਦਾ, ਕਈ ਵਾਰੀ ਇੱਧਰ ਮਿੱਟੀ ਲੈਣ ਆਵੇ ਨਾ, ਅੱਖਾਂ ਕੁੱਖਾਂ ਵਾਲੀਆਂ ਬੁੜੀਆਂ ਚੜ ਜਨੇ, ਚੜਾਵੇ ਨਾ, ਨਾ ਜਾਣੀਏ ਕੋਈ ਗੱਲਬਾਤ ਹੋਏ, ਡਿੱਗ ਜੇ ਕਰ ਜੇ, ਮੁੜ ਕੇ ਅਗਲਾ ਨੌ ਧਰ ਦਿੰਦਾ, ਆਪ ਦਾ ਕਸੂਰ ਨਹੀਂ ਗਿਣਦਾ।
ਹਾਂ ਹਾਂ, ਚੜਾਵੇ ਨਾ, ਨਾ ਜਾਣੀਆਂ ਡਿੱਗ ਪਏ ਕਰ ਜੇ ਮੁੜ ਕੇ। ਹਾਂ, ਮੁੜ ਕੇ ਤੇ ਹੋਰ ਨਾ ਨਾ ਜੇ ਕਿਸੇ ਨੂੰ ਹੱਥ ਲਾਉਂਦੇ ਆ ਤਾਂ ਅਗਲਾ ਹੋਰ ਵੀ ਗੱਲ ਬਣਾ ਲੇ।
ਕੀ ਪਤਾ ਕੀ ਗੱਲ ਬਣਾ ਲਿਆ ਯਾਰ, ਜਮਾਨਾ ਮਾੜਾ ਭਰਾਵਾ।
ਹੈਂ, ਹਾਂ, ਜਵਾਨਾ ਮਾੜਾ ਭਰਾਵਾ।
ਹਾਂ, ਹੋਰ ਬਾਈ ਠੀਕ ਆ ਠੀਕ ਆ।
ਠੀਕ।
ਇਹ ਮੁੰਡਾ ਖੇਤ ਦਾ ਕਮਾਂਡੀ ਆਪਣਾ।
ਅੱਛਾ,
ਹਾਂ, ਮਾੜਾ ਮਾੜਾ ਤੋਰਾ ਦੇ, ਹੁਣ ਜਮੀ ਹੌਲੀ ਹੋ ਗਿਆ।
ਉਹ ਖੋਈਆਂ ਵਾਲੀਆਂ ਸੀ,
ਰੇਸ ਹੌਲੀ ਕਰਕੇ ਟਾਪ ਲਾ ਲਾ ਟਾਪ,
ਖੋਈਆਂ ਵਾਲੀਆਂ ਸੀ
ਉਹ ਗੇਰਾਂ ਦੇ ਨਹੀਂ ਪਤਾ ਪਹਿਲਾਂ ਤਾਂ ਇਸ ਨੂੰ ਇਸ ਨੂੰ ਗੇਰਾਂ ਦੇ ਨਹੀਂ ਪਤਾ ਵੀ ਕਿਹੜਾ ਗੇਰ ਲਾਉਣਾ, ਕਿਵੇਂ
ਪਤਾ ਹੀ ਨਹੀਂ ਇਹਨੂੰ।
ਹੈ ਬਾਵੇ।
ਕਰਨਾ।
ਓ
ਉਹ ਪਈ ਸੀ ਮੂਹਰੇ ਟਾਈਟ ਆਉਂਦਾ, ਕਿੱਥੇ ਲਾਈਏ?
ਇੱਥੇ ਦੇਗਾ ਛੱਡ ਯਾਰ ਤੇ ਖਾਲ ਚ ਦੇਗਾ।
ਉੱਥੇ ਲਾ ਦਾਂਗੇ ਫਿਰ।
ਚੱਲ ਖਾਲ ਚ ਛੱਡ ਦੇ ਦੀ।
ਹਾਂ, ਚ ਦੇ ਦੀ ਉੱਥੇ।
ਮਾੜਾ ਜਿਹਾ ਟਕਾਈ ਨਾਲ ਸਪੈਂਡਲ ਭੰਨ ਦਿੰਦਾ ਹੁੰਦਾ ਮੁੰਡਾ ਯਾਰ, ਕਮਲ ਹੀ ਆ ਮੇਰਾ ਕਿ ਮੈਨੂੰ ਲੱਗਦਾ
ਜੇ ਧੱਕਾ ਕਰ ਲਾਂਗੇ ਤੁਸੀਂ ਵੀ ਲਾ, ਫੇਰ ਕੀ ਹੋ ਜੂ?
ਉਹ ਕਮਲੇ ਵਰਗਾ ਕਮਲਾ ਕੰਜਰ ਦਾ। ਹੁਣ ਹੁਣ ਜੇ ਭੁਆਂ ਚ ਦੇਖੋ ਸਿਆਣਾ ਹੋ ਜੇ ਤਾਂ ਕਮਲੇ ਹੀ ਵਰਗਾ।
ਸਿਆਣਾ ਹੂੰ। ਭੈਣ ਦੀ ਬੁੱਧੀ ਤੋਂ ਬਾਅਦ ਤਾਂ ਹੋਈ ਖੜਾ ਸਿਆਣਾ।
ਹਾਂ, ਹੋਰ ਕੀ ਹੈ,
ਆਪਲੇ ਪਾਸੇ ਨਹੀਂ ਓਏ, ਉਹ ਹੋਈ ਭੋਗ ਦੀ ਬੱਬੂ ਲਾਏਗਾ
ਉਹ ਪਰਾਂ ਦੀ ਲਾਵਾਂ।
ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਜਨਾਬ ਦਾ ਉਹ ਕੰਜਰ ਦਾ।
ਨਾ ਕੋਈ ਨਹੀਂ ਅਕਲੀ ਹੈ ਨਹੀਂ ਓਏ।
ਆਖਰੀ ਹੈ ਨਹੀਂ ਆ
ਉਹ ਕੰਜਰ ਦਾ ਬੰਤ ਕੀ ਹੈ ਚਲੀ ਓਏ?
ਇਹਦਾ ਬੰਦ ਕਰੀ ਘਿਰੀ ਆ ਲੋਕਾਂ ਓਏ।
ਇਹ ਬਾਤ ਦਾ ਠੁੱਠਾ ਜਾਂ ਕਿੱਧਰ ਬੈਠਾ ਓਏ?
ਇਹ ਤਾਂ ਪਤਾ ਨਹੀਂ।
ਉਹ ਮਿੱਟੀ ਲੈ ਗਿਆ ਬਾਈ, ਕਿਹੜਾ ਮਿੱਟੀ ਦਾ? ਉਹ ਮੁਫਤ ਭਰ ਦੇ ਮੁਫਤ। ਸੌ ਰੁਪਿਆ ਲੈਣਾ, ਸੌ ਰੁਪਿਆ। ਹਾਂ, ਉਹ ਨਾ ਭਰਾਵਾ, ਧੱਕਾ ਨਾ ਤੂੰ ਕਰਨਾ।
ਨਾ ਨਾ ਸੌ ਰੁਪਇਆ ਲੱਗੂਗਾ।
ਉਹ ਲਈ ਜਾਂਦੇ ਯਾਰ, ਸਾਰੇ ਹੀ ਕੰਮ ਲਈ ਜਾਂਦੇ ਯਾਰ।
ਹਾਂ, ਉਹ ਲਾਲ ਮਿੱਟੀ ਲਿਆਉਣੀ ਆ ਤੇ ਸੌ ਲੱਗੂਗਾ।
ਆ ਇੱਕ ਹੀ ਭਾਗਾ ਲਾ ਨਾ ਯਾਰ,
ਚੱਲ ਲਾ ਫਿਰ।
ਉਹ ਬਾਹਰ ਲੱਗ ਜੂ ਆਏਗੀ,
ਹਾਂ, ਲੱਗ ਜੂਗਾ।
ਬੱਚਾ ਟੈਕ ਦਾ ਛਤਰੀ ਮਾਰ ਕੇ।
ਉਹ ਨਹੀਂ ਲੱਗਦੀ।
ਅੱਛਾ, ਆਪ ਕਰਾ ਤੂੰ ਇੱਥੇ ਵੀ ਤਾਂ ਚੜਾ ਆ, ਤੂੰ ਲਾ ਐ ਚੜਾ ਕੇ ਛਿੱਕ ਜਾਏਗਾ ਯਾਰ।
ਤੂੰ ਲਾ ਪਾਪਾ ਯਾਰ।
ਹੋਰ ਤੂੰ ਉਹੀ ਫਿਰਦਾ ਕੰਜਰ ਦਾ ਮਿੱਟੀ ਲਿਆਉਂਦਾ, ਤੂੰ ਡਿੱਗ ਜੇਗਾ।
ਇਹ ਤਾਂ ਵਧੀਆ ਪੱਕੀ ਕਰ ਰੱਖੀ ਆ ਓਏ।
ਹੈ ਹਾਂ, ਤੂੰ ਤਾਂ ਪੱਕੀ ਕਰ ਜਾਂਦੀ ਆ।
ਚੱਲ ਚੱਲ ਟਕਾਈ ਨਾਲ। ਹਾਂ ਹਾਂ, ਬੰਤ ਕੰਜਰ ਵਾਲੇ ਸੌ ਰੁਪਏ ਮੰਗੀ ਜਾਂਦੇ।
ਇਹ ਸੌ ਰੁਪਇਆ ਉੱਤੇ ਬੰਦਾ ਵੀ ਸੌ ਰੁਪਇਆ ਮੰਗੀ ਜਾਂਦਾ।
ਇਹਨੂੰ ਆਇਆ ਉੱਤੋਂ ਬਣਾਉਣਾ ਬੋਤਲ ਜੋਗੇ।
ਤੇ ਹੋਰ ਹੋਰ ਬੋਤਲ ਜੋਗਰੇ ਨੂੰ ਆਇਆ ਵੀ ਬਣਾ ਲਾ ਉੱਤੋਂ ਤਾਂ।
ਕੰਜਰ ਦਾ ਤੂੰ ਦਾ ਸੱਠ ਰੁਪਏ ਲਏਗਾ।
ਹੋਰ ਡਰ ਲੱਗਦਾ ਭੈਣ ਚੋਦ ਦਾ ਵੀ ਉੱਤੋਂ ਨਾ ਡਿੱਗ ਪਏ ਕਿਤੇ।
ਫੇਰ ਨੀਵਾਂ ਰੱਖੀ। ਚੱਲ ਚੱਲ ਚੱਲ, ਤੈਨੂੰ ਦੱਸ ਦਿਆਂਗੇ।
ਮੈਂ ਆ ਗਿਆ
ਚੱਲ ਚੱਲ, ਏ ਚੱਲ ਮਰ ਹੱਥ ਰੋਕ ਓਏ। ਆ ਬੰਦ ਕਰ ਲੈ ਫਿਰ ਕਿਤੇ।
ਹਾਂ,
ਕਹੀ ਕੱਢ ਲੈ, ਕਹੀ ਕਹੀ ਕੱਢ ਲੈ ਬੋਲ ਕੇ।
ਉਹ ਮੂਹਰੇ ਲਾਤਾ ਕੰਜਰ ਦੇ ਨੇ ਟਾਇਰ।
ਆਪਾਂ ਗੇਰ ਤੇ ਖੜਾ ਦਾਂ ਓਏ।
ਉਹ ਹੈ ਨਹੀਂ ਵਾ, ਤੂੰ ਸਿੱਖਦਾ ਨਹੀਂ ਸਾਰੀ ਉਮਰ। ਉਹ ਐਂ ਕਰ, ਮਗਰ ਕਰ ਲੈ ਮਾੜੀ ਜੀ, ਮਿੱਟੀ ਬਾਹਰ ਨਾ ਨਿਕਲ ਜਾਵੇ।
ਕਰਦਾ ਕਰਦਾ ਫਿਰ।
ਹੋਰ ਮਿੱਟੀ ਨਾਲ ਰਾਹ ਡੁੱਲ ਗਈ, ਮੁੜ ਕੇ ਔਖਾ ਹੋ ਜੂਗਾ ਟਾਇਰ ਚਲਾਉਣਾ।
ਏ ਚੱਲ ਚੱਲ ਚੱਲ, ਬਸ ਓਏ ਬਸ, ਬੰਦ ਕਰ ਦੇ ਬੰਦ।
ਬਸ ਕਰਤਾ।
ਗਾਂ ਨੂੰ ਨੀ ਤੈਨੂੰ ਫੜਾਉਂਦੇ ਓਏ ਆਈਡੀਆ
ਪਾਪਾ ਓਏ, ਓ ਬਾਹਰ ਆਇਆ ਬਾਹਰ।
ਹੋਰ ਗਾਹਾਂ ਨੂੰ ਇਹਨੂੰ ਕੀ ਬਣਾਉਣਾ
ਆ ਕੇ ਬਾਹਰ ਤਾਂ
ਕੰਜਰ ਦੇ ਨੇ, ਮਿੱਟੀਆਂ ਤੇ ਗੁੰਟੀਆਂ ਹੀ ਕਰਤੀਆਂ ਭਜਾ ਭਜਾ ਕੇ।
ਉਹ ਕਹਾ ਹੋਇਆ ਕਿ ਡਿੱਗ ਪੰਨੀਆਂ ਕੰਜਰ ਦਾ।
ਆ ਜਾ।
ਆ ਜਾ ਕੁੱਤੀ ਓਏ।
ਉਹਨੇ ਗਿੱਲੀ ਦੀ ਮਿੱਟੀ ਪਾ ਦੇ, ਗਿੱਲੀ ਦੀ।
ਮਿੱਟੀ ਦਾ ਸੌ ਰੁਪਿਆ ਕਹਿੰਦਾ ਲਾਲ ਦਾ।
ਲਾਲ ਦਾ ਸੌ ਰੁਪਿਆ ਮੰਗਦਾ ਏ।
ਹੋਰ
ਚਾਰ ਕਰਾਹੇ ਪਾ ਦੀ, ਚਾਰ
ਇਹ ਚਾਰ ਕਰਾਹੇ ਪਾ ਦੀ, ਚਾਰ।
ਹਾਂ, ਚਾਰ ਕਰਾਹੇ ਪਾ ਦੀ, ਵੱਡਾ ਕਰਾਹਾ।
ਚੰਗਾ।
ਐਸੀ ਵਾਲੇ ਆਈ ਜਾਂਦੇ ਓਏ।
ਬਾਹਲੇ ਆ। ਅੱਜ ਉੱਥੇ ਮਿੱਟੀ ਪੈਂਦੀ ਹੈ ਗੁਰੂ ਘਰ ਚ, ਗੁਰੂ ਘਰ ਚ ਮਿੱਟੀ ਪੈਂਦੀ ਹੈ, ਤਾਂ ਕਰਕੇ ਟਰੈਕਟਰ ਬਾਹਲੇ ਆ।
ਹਾਂ, ਤਾਂ ਕਰਕੇ ਟਰੈਕਟਰ ਵਾਲੇ ਆ। ਇਹਨੂੰ ਕਹਿਣਾ ਪਊ ਕਿਤੇ ਵੱਧ ਪਾ ਦੇ, ਮੁੜ ਕੇ ਨਿਕਲਣਾ ਨਹੀਂ ਹੈ।
ਕਹੇ ਇਹਨੂੰ ਯਾਰ ਆਉਂਦਾ ਜਿੱਥੇ ਨਹੀਂ ਮੂਹਰੇ ਹੁੰਦਾ ਯਾਰ ਫੁੱਦੂ ਦਾ।
ਹਾਂ, ਨੇ ਕਮਾਲ ਹੈ, ਜਿੱਥੇ ਜਾਂਦੇ ਆ ਮੂਹਰੇ ਕੋਲੇ ਖੜ ਕੇ ਨਿਗਾਹ ਰੱਖਣੀ ਪਊ।
ਹੋਰ ਕੋਲੇ ਖੜ ਕੇ ਨਿਗਾਹ ਹੀ ਰੱਖਾਂਗੇ।
ਮਾੜਿਆ ਮਗਰ ਟਿਕ ਡਿੱਗ ਪੈਂਦੀ ਹੁੰਦੀ ਆ।
ਹਾਂ ਹਾਂ, ਇਹਦਾ ਕੋਈ ਪਤਾ ਨਹੀਂ ਲੱਗਦਾ।
ਉਹ ਕੰਜਰ ਦਾ ਲੰਗੂਰਾ ਜਿਹਾ ਵਿਚਾਲੇ ਸਿੱਟਦਾ ਓਏ।
ਉਹ ਮੂਹਰੇ ਚ ਪਾਈ ਨਾ ਕੰਜਰ ਦਾ, ਤੈਨੂੰ ਚਲਾਉਣ ਦਾ ਪਤਾ ਹੈਗਾ
ਉਹ ਕਰਾਹਾ ਦਿੰਦਾ ਪਰ ਕਿਹੜਾ
ਓਏ ਕਹੀ ਨਾਲ ਭੈਣ ਕਢਾ ਲਓ।
ਟਾਇਰ?
ਕਹੀ ਨਾਲ ਨਹੀਂ ਭਰੀ ਦਾ ਯਾਰ, ਪਾ ਦੇ। ਚਾਹ ਨਹੀਂ ਪਈ ਉਹ, ਚਾਹ ਚਾਹ ਨਹੀਂ ਪਈ।
ਭਰੀਦਾ ਨਹੀਂ। ਓਏ ਹਾਂ ਹਾਂ
ਲਿਆਉਂਦੇ ਨਹੀਂ
ਪਰ ਜਿਹੜਾ ਚਾਹ ਦਾ ਤਾਂ ਹੱਕ ਆ ਜਾਂਦਾ
ਕਹਤਾ ਦਾ ਇੱਥੇ
ਕੁੜੀ ਕੋਲੇ ਆਏ। ਉਹ ਨਹੀਂ ਹੱਕ ਹੁੰਦਾ, ਸਾਰੇ ਪਿਆਉਂਦੇ ਹੀ ਆ
ਤੇ ਸਾਰੀ ਦੁਨੀਆ ਤੇ ਆਉਂਦੀ ਆ, ਇਹ ਜ਼ਿਆਦਾ ਹੀ ਝੀਰੀ ਵਾਲਾ ਬਣ ਗਿਆ ਹੈ।
ਹਾਂ, ਝਿਰੀ ਤੇ ਤਾਂ ਕੁੱਲ ਚੀਜ਼ ਹੁੰਦੀ ਆ,
ਕੁੱਲ ਚੀਜ਼ ਹੁੰਦੀ ਆ, ਉਹਦਾ ਪਤੀਲਾ ਉੱਬਲੇ ਹੀ ਰਹਿੰਦਾ ਝੀਰੀ ਤੇ ਤਾਂ।
ਇਹ ਹੈ ਨਹੀਂ ਮਾੜੀ ਨੀਤ ਦਾ ਓਏ।
ਇਹਦਾ ਮਾੜੀ ਨੀਤ ਵਾਲਾ ਕੰਜਰ ਦਾ ਉਹ ਮਾਰੀ ਜਾਂਦਾ ਬਾਂਹ ਚੋਦਾ ਬਾਂਹ ਚ ਮਾਰਨ ਦਾ।
ਨਾਲੇ ਮਿੱਟੀ ਚੱਕੀਆਂ ਨਾਲੇ ਰੁਪਈਏ ਦਿੱਤੇ ਹੈ।
ਤੇ ਹੋਰ ਮੈਂ ਰੁਪਈਏ ਪਾ ਦੇਣਾ ਮਿੱਟੀ
ਉਹ ਖੜਾ ਕਰਦਾ ਹੌਲੀ, ਖੜਾ ਘੱਟ ਕਰਿਆ ਕਰ, ਨਹੀਂ ਖੜਾ ਵਾਲਾ ਕਰਦਾ।
ਮੈਂ ਕੀ ਕਰਦਾ ਯਾਰ ਟਰੈਕਟਰ ਤੇ ਯਾਰ,
ਇਹਦਾ ਖੜੀ ਵਾਲਾ ਕਰਦਾ ਕੰਜਰ ਦਾ
ਵੀ ਤੇਰੀ ਪੈਰ ਦੀ ਗੱਲ ਕਰਦਾ।
ਕਹਿ ਦੇ ਫਿਰ ਇਹਨੂੰ।
ਇੱਕ ਹੋਰ ਪਾ ਦੇ। ਬਹੁਤ ਆ
ਹਾਂ ਹਾਂ, ਦੋ ਪਾ ਦੇ ਹੋਰ ਉਹਨੂੰ ਬਾਲੀ ਪੂਰੇ ਚੜਾਉਣੇ ਜਾਂ ਨਾਲ ਦੇ
ਭਾਈ ਹੈ।
ਤੈਨੂੰ ਕਹਾਂਗੇ ਹੈ ਨਹੀਂ ਭੂਤਾ ਭੈਣ ਦਾ ਲੰਨ ਹਿਸਾਬ ਨਾਲ ਪਾ ਤੂੰ ਮਿੱਟੀ
ਸਿੱਟ, ਨਾਲ ਦੇ ਨਾਲ ਦੇ ਸਿੱਟ ਕਦੇ ਯਾਰ, ਗਾਂਢ ਪਾ ਦਿੰਦਾ।
ਗਾਂਠ ਪਾ ਦਿੰਦਾ ਓਏ।
ਉਹ ਗਾਹੀਂ ਟਪਾ ਜਾਂਦਾ ਕੰਜਰ ਦਾ, ਉਹਨੂੰ ਪਤਾ ਹੀ ਨਹੀਂ ਹੈਗਾ ਬੰਤ ਨੂੰ ਤਾਂ ਯਾਰ ਟਰੈਕਟਰ ਚਲਾਉਣ।
ਇਹ ਕਿਹੜਾ ਟਰੈਕਟਰ ਵਾਲਾ ਯਾਰ?
ਟਰੈਕਟਰ ਵਾਲਾ ਕੰਜਰ ਦਾ ਊਂ ਹੀ ਬਹਿ ਜਾਂਦਾ ਆ ਕੇ ਬਿਨਾਂ ਮਤਲਬ ਤੋਂ।
ਓਏ ਨਾਲ ਰੱਖੀ, ਨਾਲ ਨਾਲ ਏਦਾਂ ਚੜਾ ਕੇ ਪਾਈ ਉਹਨੂੰ ਕਦੇ।
ਨਾਲ ਰੱਖੀ ਨਾਲ।
ਖੜਾ ਕੇ
ਆ ਇਧਰੋਂ ਬਾਟੀ ਖਾਲੀ ਆ, ਬਾਜਨ ਵਾਲਾ
ਆ ਇਧਰੋਂ ਬਾਟੀ ਖਾਲੀ ਆ।
ਖੜਾ ਕੇ ਪਾਇਆ ਕਰ।
ਹਾਂ ਹਾਂ ਹਾਂ, ਬਾ ਗਾਂ ਨਾ ਲੱਗਿਆ।
ਇੱਥੇ ਇੱਥੇ ਚੱਕ ਦੇ ਕਰਾਹਾ, ਚੱਕ ਦੇ ਚੱਕ ਦੇ ਇੱਥੇ ਸਾਰਾ।
ਇੱਥੇ ਸਾਰਾ ਚੱਕ ਦੇ ਸਾਰਾ।
ਇੱਕ ਕਰਾਹਾ ਹੋਰ ਪਾ ਲਈਏ।
ਉਹ ਹੋਰ ਪਾ ਰਿਹਾ
ਪਾ ਲੈ ਪਾ ਲੈ, ਵੱਡਾ
ਪਾ ਦੇ ਪਾ ਦੇ ਇੱਕ ਹੋਰ।
ਵੱਡਾ ਟਰੈਕਟਰ
ਓਏ
ਟਰੈਕਟਰ ਵੱਡਾ
ਮੈਂ ਟੋਚਨ ਨਹੀਂ ਪਾਉਣਾ।
ਫੁੱਲ ਭਰ ਗਈ ਮੈਂ ਤਾਂ।
ਨਾ ਭਾਈ ਹੈ।
ਉਹ ਭਰ ਗਈ ਭਰ ਗਈ ਫੁੱਲ।
ਬਹੁਤ ਆ
ਉਹ ਮੈਂ ਤਾਂ ਕਹਿਣਾ ਬਹੁਤ ਆ ਯਾਰ ਤਾਇਆ,
ਉਹ, ਬਹੁਤ ਆ ਓਏ,
ਬਸ
ਓਏ ਬਹੁਤ ਆ।
ਬਹੁਤ ਆ ਬਹੁਤ ਆ।
ਮੈਂ ਕੱਢੂ ਯਾਰ, ਮੈਂ ਉਹ ਮੈਨੂੰ ਪਤਾ ਉਹ ਮੈਂ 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 ਕੱਢੂ।
ਉਹ ਤੈਥੋਂ ਨਹੀਂ ਨਿਕਲਦਾ ਉਹ ਹੈ। ਫਿਰ ਉਹੀ ਗੱਲ ਯਾਰ, ਮੈਂ ਖਾ ਲਿਆ, ਮੈਂ ਕੱਢੂ ਜਾ ਕੇ ਭੜਕਾਈ ਗਿਆ ਉੱਥੇ
ਚੰਗਾ ਕੱਢ ਲੈ ਫਿਰ, ਉਹ ਆਏਗਾ ਤੂੰ।
ਆ ਕੇ ਚਿੱਤੜਾ ਤੇ ਫੁੱਟੀਆਂ ਕਰਤੀਆਂ ਭਜਾ ਭਜਾ ਕੇ ਕੰਜਰ ਦੇ ਨੇ।
ਪੁੱਛਣੀਆਂ ਚ ਮਾਰੀ ਗਿਆ। ਜਾਣਦਾ ਨਹੀਂ ਕਰਦਾ ਨਹੀਂ, ਮੈਂ ਕੱਢੂ।
ਚੰਗਾ ਕੱਢ ਲੈ ਫਿਰ।
ਕੱਢੂਗਾ ਤੂੰ ਚਲਾਉਣ ਦਾ ਨਹੀਂ ਪਤਾ, ਲੈਣਾ ਨਹੀਂ ਦੇਣਾ ਨਹੀਂ।
ਅੱਗੇ ਸੜਕ ਤੇ ਦੇਖ ਲਿਆ ਤੈਨੂੰ ਅਸੀਂ,
ਆ ਹੁਣ ਖੁੱਭ ਜੂਗਾ, ਤੇਰੇ ਕੋਲ ਹੀ ਆ।
ਐਵੇਂ ਖੁੱਭ ਜੂ।
ਚੱਲ
ਵਾਹ ਓਏ ਤੇਰੇ ਖੁੱਭ ਗਿਆ, ਗੱਲਾਂ ਕਾਹਦੀਆਂ ਫਿਰ?
ਹਾਂ, ਇਹਨੂੰ ਸੱਠ ਸਾਲ ਹੋ ਗਏ ਇਹਨੂੰ ਟਰੈਕਟਰ ਚਲਾਉਂਦੇ ਨੂੰ।
ਜੇ ਖੜਾ ਹੋਇਆ ਮੂਹਰੇ ਚੜ੍ਹਦੀ ਓਏ,
ਮੂਹਰੇ ਚੜੀ ਜਾਂਦੇ ਆ ਫਿਰ ਪਹਿਲੇ ਹੀ।
ਪਹਿਲੇ ਹੀ ਨਹੀਂ ਚੜ੍ਹਦੇ ਹੁੰਦੇ ਐਂ ਤਾਂ ਜ਼ੋਰ ਦੇਖੇ।
ਚਾਬੀ ਤਾਂ ਹੋਊ।
ਓਏ ਆ ਜਾ ਬੰਤ ਓਏ,
ਉਹ ਟੋਚ ਨਹੀਂ ਪਾ ਲਿਆ ਓਏ, ਟੋਚ ਨਹੀਂ ਪਾ ਲਿਆ ਯਾਰ।
ਟੋਚਨ ਨਹੀਂ ਮੈਂ ਪਾਉਂਦਾ, ਤੈਨੂੰ ਪਹਿਲਾਂ ਆਖਿਆ ਤਾਂ ਸੀ।
ਕਰਾਹੇ ਭੈਣ ਕਿਉਂ ਨੂੰ ਪਾਇਆ ਇਹਨੇ?
ਤੂੰ ਭੈਣ ਜਾ ਉਹਨੂੰ ਪਵਾਈ, ਉਹ ਤਾਂ ਕਹਿੰਦਾ ਇੱਕ ਹੋਰ ਪਾ ਦੇ, ਹੋਰ ਪਾ ਦੇ।
ਫਿਰ ਘੱਟ ਭਰ ਤੂੰ ਤੁੰਨੀ ਆਉਣਾ।
ਗਾਲਾਂ ਕਿਉਂ ਦਈ ਨਾ ਯਾਰ ਝੀਰੀ ਵਾਲੇ ਨੂੰ?
ਉਹ ਤੈਨੂੰ ਪਹਿਲਾਂ ਨਹੀਂ ਪਤਾ ਸੀ।
ਤੇਰੀ ਮੈਂ ਜਾਣਦਾ ਇਹਨੂੰ ਕਿਹੜਾ ਝਿਰੀ ਵਾਲਾ ਇਹ,
ਉਹ ਮੈਂ ਕੱਢ ਦਿੰਦਾ ਜਾਂ ਡਰ ਲੱਗਦਾ।
ਐਵੇਂ ਡਰ ਲੱਗਦਾ।
ਇਹ ਤਾਂ ਭੈਣ ਜਾ ਹੁਣ ਆਇਆ ਸੀ, ਉਹ ਮਿੱਟੀ ਨਹੀਂ ਲਿਆਣੀ।
ਇਹਨੂੰ ਪੰਜਾਹ ਸਾਲ ਹੋ ਗਏ ਟਰੈਕਟਰ ਚਲਾਉਂਦੇ ਨੂੰ।
ਹਾਂ ਚੱਲ ਬਾਈ, ਕਿਆ ਪੂਰਾ
ਤੂੰ
ਹਾਂ, ਊਂ ਨਾ ਕੰਜਰਾ ਤੋੜ ਲਈ ਬੜਿਆਈ ਚਾ ਕੇ।
ਪੂਰਾ ਚਲਵਈਆ। ਵੱਡਾ ਟਰੈਕਟਰ ਇੱਕ ਵੀ ਟੁੱਟ ਜੂ।
ਉਹ ਲਾ ਰਿਹਾ ਤਾਂ ਦਸ ਰੁਪਏ।
ਕਿਉਂ ਦਸ ਰੁਪਏ
ਆ ਜਾ ਓਏ, ਮੂਹਰੇ ਚੜਾਂਗੇ।
ਹਾਂ, ਇਹ ਨਹੀਂ ਕੱਢਦਾ।
ਕੱਢਦਾ ਕਿਉਂ ਨਹੀਂ?
ਓਏ ਆ ਜਾ, ਮੂਹਰੇ ਚੜਾਂਗੇ।
ਚੰਗਾ
ਬਸ ਬਸ, ਲੋੜ ਹੀ ਨਹੀਂ। ਓਏ ਆਪੇ ਓਏ ਆਪੇ ਕੱਢੂ, ਲੋੜ ਹੀ ਨਹੀਂ।
ਨਾ ਮੂਹਰੇ ਨਹੀਂ ਚੜਨਾ। ਉਹ ਥੱਲੇ ਨਾ ਜੀ, ਉਹ ਪਾਛੇ ਹੋ ਜਾ।
ਦੇਖੀ ਜਾਓ, ਕਮਜ਼ੋਰ ਪਰੇ ਹੋਇਆ ਤੂੰ ਯਾਰ।
ਦੂਰ ਪਰੇ ਹੋ ਜਾ।
ਚੱਲ ਮੈਂ ਪਰੇ ਹੋ ਜਾਣਾ ਫਿਰ, ਹਿਸਾਬ ਨਾਲ ਨਹੀਂ ਚਲਾ ਕੇ।
ਉਹ ਲਾਈਟਾਂ ਬੰਦ ਕਰ ਲੈ।
ਲਾਈਟਾਂ
ਹਾਂ,
ਚੱਲ ਚੱਲ, ਓ ਲੈ ਕੇ ਚੱਲ
ਨਹੀਂ ਲਿਆਂਦਾ,
ਓ
ਚੱਲ ਚੱਲ।
ਨਹੀਂ ਲਿਆਂਦਾ।
ਕੱਢੂਗਾ ਕੱਢੂਗਾ ਹੈ।
ਤੈਨੂੰ ਆਖਿਆ ਸੀਗਾ
ਐਵੇਂ ਆਖਾ ਕੱਢੂ,
ਇਹ ਤਾਂ ਦਸ ਰੁਪਏ ਲਾ ਦੇ। ਓਏ ਨਹੀਂ ਕੱਢਦਾ।
ਐਵੇਂ ਨਹੀਂ ਕੱਢਦਾ,
ਕੱਟੂ ਆ।
ਚੰਗਾ
ਕੱਟੂਗਾ।
ਕੱਢ ਕੇ ਲਿਆਊ।
ਨਹੀਂ ਲਿਆਂਦਾ।
ਓ ਯਾਰ ਮੈਂ ਟੋਏ ਭਰ ਦੂੰਗਾ। ਓ ਬੈਕ ਕਰ ਲੈ, ਓ ਬੈਕ ਕਰ ਲੈ।
ਓਏ ਤੋੜੇਗਾ ਭੈਣ ਦਾ ਯਾਰ।
ਓਏ ਇੰਨਾ ਨਾ ਖੜਾ ਕਰ, ਓਏ ਇੰਨਾ ਨਾ ਖੜਾ ਕਰ।